ਹੈਲੋ ਹੈਲੋ ਹਾਂਜੀ ਸਤਿ ਸ਼੍ਰੀ ਅਕਾਲ ਹੈਲੋ ਹਾਂ ਸਤਿ ਸ਼੍ਰੀ ਅਕਾਲ ਜੀ ਸਤਿ ਸ਼੍ਰੀ ਅਕਾਲ ਸਤਿ ਸ਼੍ਰੀ ਅਕਾਲ ਆਪਣਾ ਕੋ ਆਪਣਾ ਗੁਰਜਪਨੀਤ ਬੋਲ ਰਹੇ ਜੀ ਹਾਂ ਜੀ ਹਾਂ ਜੀ ਗੁਰਜਪਨੀਤ ਸਿੰਘ ਬੋਲ ਰਿਹਾ ਜੀ ਅੱਛਾ ਜੀ ਮੈਂ ਇੱਕ ਮਿੰਟ ਤੁਹਾਨੂੰ ਨਾ ਵੀਡੀਓ ਕਾਲ ਹੀ ਲਾ ਰਿਹਾ ਹਾਂ ਜੀ ਸਰ ਸਤਿ ਵਾਹਿਗੁਰੂ ਜੀ ਕੀ ਫਤਿਹ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਫਰਸਟਲੀ ਕੰਗ੍ਰੈਚੁਲੇਸ਼ਨਸ ਹਾਂ ਜੀ ਸਰ ਜੀ ਸਤਿ ਸ਼੍ਰੀ ਅਕਾਲ ਜੀ ਸਤਿ ਸ਼੍ ਥੈਂਕ ਯੂ ਸੋ ਮਚ ਸਰ ਥੈਂਕ ਯੂ ਸੋ ਮਚ ਸਰ ਯੂ ਯੂ ਮੇਡ ਅਸ ਆਲ ਵੈਰੀ ਪ੍ਰਾਊਡ ਸੋ ਵੀ ਆਰ ਬੜਾ ਮਾਨ ਹੈ ਤੁਹਾਡੀ ਜਦੋਂ ਮੈਂ ਖਬਰ ਪੜੀ ਸੁਣੀ ਦੈਟ ਐਂਡ ਤੁਹਾਡੀ ਜੋ ਡੈਡੀਕੇਸ਼ਨ ਹੈ ਮਾਈ ਮਾਈ ਸਲੂਟ ਟੂ ਦੈਟ ਡੈਡੀਕੇਸ਼ਨ ਅਮੇਜ਼ਿੰਗ ਸੋ ਯੂ ਆਰ ਤੁਸੀਂ ਯੂ ਆਰ ਬੌਰਨ ਇਨ ਲੁਧਿਆਣਾ ਹਾਂਜੀ ਐਂਡ ਅੱਛਾ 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 ਮੈਂ ਤੇ ਕੀ ਆਪਣਾ ਅੰਬਾਲੇ ਕੀ ਕਰਦੇ ਬਜ਼ੁਰਗ ਕੀ ਕਰਦੇ ਤੁਹਾਡੀ ਫੈਮਿਲੀ ਮੈਂ ਪਾਪਾ ਫੋਟੋਗ੍ਰਾਫੀ ਕਰਦੇ ਜੀ ਅੱਛਾ ਬੜੀ ਹਿੰਮਤ ਹੈ ਯਾਰ ਕਿ ਤੂੰ ਕਿਤੇ ਟਰਮਨਾਂਡੂ ਫਿਰ ਕਿਹਨੇ ਗਾਇਡ ਕੀਤਾ ਤੇ ਟਰਮਨਾਂਡੂ ਜਾਣ ਲਈ ਸਾਨੂੰ ਇੱਕ ਕੋਸ ਸੀਗਾ ਜੀ ਕਿਉਂਕਿ ਮੈਨੂੰ ਜਦੋਂ ਪਾਪਾ ਸੀ ਪੰਜਾਬ ਵਾਲੇ ਖੇਡੇ ਤਾਂ ਸਾਨੂੰ ਕੁਝ ਮਿਲਿਆ ਨਹੀਂ ਮੇਰੇ ਕੋਲ ਜਸਟ ਕੀ ਪਰ ਮੇਰੇ ਉੱਤੇ ਨਹੀਂ ਚਲਾ ਗਿਆ ਤੇ ਉੱਤਰ ਮੈਨੂੰ ਕ੍ਰਿਕਟ ਖੇਡਿਆ ਮੈਂ 6-7 ਸਾਲ ਤੋਂ ਹੈਗਾ ਉੱਥੇ ਖੇਡਦਾ ਖੇਡਦਾ ਅੱਜ ਮੈਨੂੰ ਮਕਾਮ ਮਿਲਿਆ ਨਹੀਂ ਨਹੀਂ ਬਹੁਤ ਖੁਸ਼ੀ ਦੀ ਗੱਲ ਹੈ ਜੀ ਯੂ ਰੀਅਲੀ ਮੇਡ ਮੀ ਪ੍ਰਾਊਡ ਐਂਡ ਮੈਨੂੰ ਮੈਂ ਆਪਦੇ ਬੱਚੇ ਨਾਲ ਇਹ ਗੱਲ ਸ਼ੇਅਰ ਕਰੂੰਗਾ ਕਿ ਹਿੰਮਤ ਨੈਵਰ ਲੂਜ਼ ਹੋਪ ਔਰ ਡੈਡੀਕੇਟਡ ਰੋ ਇਮਾਨਦਾਰੀ ਨਾਲ ਆਪਦੀ ਮਿਹਨਤ ਕਰੋ ਤੇ ਗੁਰੂ ਸਾਹਿਬ ਫਲ ਜ਼ਰੂਰ ਦਿੰਦੇ ਆ ਔਰ ਇਹ ਤੁਹਾਡੇ ਚ ਬੜੀ ਹਿੰਮਤ ਹੈ ਜੀ ਜਾ ਕੇ ਚੇਨਈ ਜਿੱਥੇ ਲੈਂਗੁਏਜ ਬੈਰੀਅਰ ਸੀ ਸਭ ਕੁਝ ਸੀ ਬਟ ਸੋ ਤੁਸੀਂ ਹੁਣ ਟਾਮਿਲਨ ਬੋਲ ਲੈਂਦੇ ਹੋ ਨਹੀਂ ਜੀ ਨਹੀਂ ਥੋੜੀ ਬੋਧਨ ਸਭ ਆ ਗਿਆ ਤੇ ਹੁਣ ਉਹਨਾਂ ਨਾਲ ਡਰੈਸਿੰਗ ਰੂਮ ਸ਼ੇਅਰ ਕਰਦੇ ਆ ਖੇਡਦੇ ਕਿ ਮੈਂ ਮੈਂ ਵੀ ਉੱਥੇ ਜਾ ਆਈ ਯੂਸ ਟੂ ਰੈਲੀ ਸਾਡਾ ਅਭਿਕਾਰ ਐ ਨਹੀਂ ਕਰਦਾ ਸੀ ਮੈਂ ਸਾਡੇ ਜਿਹੜੇ ਟਿਊਨਰ ਸੀ ਉਹ ਤਾਮਿਲਨਾਡੂ ਤੋਂ ਸੀ ਕੋਮਫੀਡੋਰ ਤੋਂ ਸੋ ਮੈਨੂੰ ਵੀ ਥੋੜੀ ਬਹੁਤੀ ਟਮਿਲਿਆਨ ਆਉਂਦੀ ਸੀ ਇੱਕ ਤਾਂ ਲਫਜੇ ਵਰਤੇ ਸੀ ਇਲਾ ਇਲਾ ਇਹੋ ਜਿਹਾ ਕੁਝ ਕਹਿੰਦੇ ਸੀ ਹਾਂਜੀ ਹਾਂ ਸੋ ਨੀ लवली ਬਹੁਤ ਖੁਸ਼ੀ ਹੋਈ ਤੁਸੀਂ ਬਿਜ਼ੀ ਹੋ ਵਿਦ ਸਪੀਕ ਲੇਟਰ ਬਟ ਗੁਰੂ ਸਾਹਿਬ ਮੇਰ ਬਰਕਸ਼ਿਸ ਕਰਨ ਤੁਹਾਨੂੰ ਮੇਰੇ ਵੱਲੋਂ ਬਹੁਤ ਬਹੁਤ ਸ਼ੁਭ ਕਾਮਨਾਵਾਂ ਐਂਡ ਮੇ ਯੂ ਰਾਈਸ ਟੂ ਦੀ ਓਕੇਜਨ ਆਈਪੀਐਲ ਚ ਬੇਕਮ ਸ਼ਾਈਨਿੰਗ ਸਟਾਰ ਐਂਡ ਮੇਕ 올 ਪੰਜਾਬੀਜ਼ ਵੈਰੀ ਪ੍ਰਾਊਡ ਔਰ ਕਦੇ ਵੀ ਆਪ ਦੀ ਇਹ ਲੋਕ ਨਾ ਬਦਲਿਓ ਇਹ ਜਿਹੜੀ ਇਹ ਪਛਾਣ ਹੈ ਜਿਹੜੀ ਸਿੱਖੀ ਦੀ ਗੁਰੂ ਸਾਹਿਬ ਦੀ ਬਖਸ਼ਿਸ਼ ਹੈ ਮਤਲਬ ਥਿਸ ਇਜ਼ ਗੋਇੰ ਟੂ ਇਸ ਇਸ ਦੇ ਵੀ ਇਸ ਨੂੰ ਵੀ ਮਾਣ ਮਿਲੇ ਔਰ ਇਹ ਤੁਹਾਡੀ ਪਛਾਣ ਹੈ ਐਂਡ ਆਮ ਸੋ ਹੈਪੀ ਟੂ ਸੀ ਯੂ ਸਾਫਤ ਸੁਰਤ ਵੇਖ ਕੇ ਖੁਸ਼ੀ ਹੋ ਜਾਂਦੀ ਹੈ ਮਨ ਨੂੰ ਥੈਂਕ ਯੂ ਸਰ ਬਹੁਤ ਬਹੁਤ ਵਧਾਈ ਕੰਗ੍ਰੈਚੁਲੇਸ਼ਨਸ ਗੋਡ ਬlesਸ ਯੂ ਮੈਂ ਅਨਰ ਆ ਫਾਸਟ ਬੋਲਰ ਹੈ ਬੀਨ ਟੋਲਡ ਹਾਂਜੀ ਸਰ ਬੱਚੋ ਚੱਕ ਦਿਓ ਫਟੇ लवली कंग्रेचुलेशन ऑल द बेस्ट थोड़े आई वही अरदास करा लवली ऑल द बेस्ट गुरु साहब कृपा कर वाहगुरु जी का खालसा वाहेगुरु जी की फतेह जी थैंक यू बहुत ब्लेस यू